ਇੱਕ ਪਰਿਵਾਰ ਦੇ ਵੱਲੋਂ ਉਸ ਵਕਤ ਜ਼ਬਰਦਸਤ ਹੰਗਾਮਾ ਕੀਤਾ ਗਿਆ ਜਦੋਂ ਜੇਰੇ ਇਲਾਜ ਉਹਨਾਂ ਦੀ ਧੀ ਦੀ ਮੌਤ ਹੋ ਗਈ। ਦੱਸਈਏ ਕਿ ਧੀ ਦੇ ਸੋਹਰਾ ਪਰਿਵਾਰ ਅਤੇ ਪੇਕਾ ਪਰਿਵਾਰ ਦੋਨਾਂ ਦੇ ਵੱਲੋਂ ਜ਼ਬਰਦਸਤ ਹੰਗਾਮਾ ਕੀਤਾ ਗਿਆ। ਦਰਅਸਲ ਖੰਨਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਪਿੱਤੇ ਦੀ ਪੱਥਰੀ ਦਾ ਆਪਰੇਸ਼ਨ ਕਰਵਾਉਣ ਆਈ। ਮਖਿਲਾ ਦੇ ਪਰਿਵਾਰਿਕ ਮੈਂਬਰਾਂ ਨੇ ਕਿ ਇਲਜ਼ਾਮ ਲਗਾਏ ਨੇ ਕਿ ਡਾਕਟਰਾਂ ਨੇ ਲਾਪਰਵਾਹੀ ਵਰਤੀ ਹੈ। ਅਤੇ ਅੱਧੇ ਘੰਟੇ ਦੇ ਵਿੱਚ ਆਪਰੇਸ਼ਨ ਕਰਕੇ ਉਹਨਾਂ ਦੀ ਧੀ ਨੂੰ ਬਾਹਰ ਕੱਢ ਦਿੱਤਾ ਗਿਆ ਤੇ ਫਿਰ ਕਿਸੇ ਹੋਰ ਹਸਪਤਾਲ ਐਡਮਿਟ ਕਰ ਦਿੱਤਾ ਗਿਆ ਜਿੱਥੇ ਪਤਾ ਲੱਗਿਆ ਕਿ ਉਹਨਾਂ ਦੀ ਧੀ ਦੀ ਮੌਤ ਹੋ ਚੁੱਕੀ ਹੈ ਅਤੇ ਉਸ ਤੋਂ ਬਾਅਦ ਡਾਕਟਰ ਫਰਾਰ ਹੋ ਗਏ ਤਾਂ ਇਹ ਜਿਹਾ ਇਲਜ਼ਾਮ ਮ੍ਰਿਤਕ ਮਹਿਲਾ ਦੇ ਸਹੁਰੇ ਅਤੇ ਪੇਕਾ ਪਰਿਵਾਰ ਦੇ ਵੱਲੋਂ ਲਗਾਏ ਜਾ ਰਹੇ ਨੇ ਉਹਨਾਂ ਦੇ ਵੱਲੋਂ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਮ੍ਰਿਤਕ ਮਹਿਲਾ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ 'ਤੇ ਪਰਚਾ ਦਰਜ ਕਰਕੇ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ निकाल के भेजा मार के भेजा मेरे बच्चे को वाह तो कह दिया कि इसकी चल रही दूसरे हॉस्पिटल में रेफर कर ले गए मेरी बच्ची को आधे घंटे में फोन सा ऑपरेशन होता है इंजेक्शन भी लगने में टाइम लगता है पेशेंट को होने में भी

ਉਹ ਜੀ ਕੀ ਨਾਮ ਹੈ ਮੇਰਾ ਨਾਮ ਸੁਮਿਤਰਾ ਕੁਝ ਨਹੀਂ ਹੋ ਆਪਰੇਸ਼ਨ ਕਰਾਣੇ ਗਈ ਸੀ ਤੇ ਆਪਰੇਸ਼ਨ ਮੇ 7 ਵਜੇ ਲੈ ਕੇ ਗਏ ਉਹਨਾਂ ਨੇ 7:30 ਵਜੇ ਬਾਅਦ ਫਾਰ ਲਈ ੜ ਗਿਆ ਤੇ ਬਦਰੀ ਦਾ ਪ੍ਰੈਸ ਦੇ ਤਰੀਕਾ ਇਸ ਤਰੀਕੇ ਦਾ ਪਰਤਰਾ ਹੋਣਾ ਸੀ ਕੱਲ੍ਹ ਗਈ ਸੀ ਕੰਮ ਹੋਇਆ ਥਾ ਕੱਲ੍ਹ ਗਈ ਸੀ कल सवेरी गई थी शाम ਨੂੰ ਨਾ ਪਰੇਸ਼ਨ ਕਰਾ 7 ਵਜੇ ਬਾਅਦ ਮੇਰੇ ਬੇਟੇ 1 ਘੰਟੇ ਦੇ ਵਿੱਚ ਉਹਨਾਂ ਮਾਰ ਕੇ ਉਹਨੂੰ ਆਈਬੀਆਈ ਹਸਪੀਟਲ ਚ ਆਪਣਾ ਐਂਬੂਲੈਂਸ ਲੈ ਜਾ ਕੇ ਆਪ ਹੀ ਐਡਮਿਟ ਕਰਾ। ਸਟਾਪ ਛੱਡ ਕੇ ਚਲਾ ਗਿਆ ਆ ਜੀ ਆਪकी बहू का क्या नाम? ਤਨੂਨਾ ਮੈਂ ਤਨੂ 23 ਸਾਲ ਦੀ 24 ਸਾਲ ਦੀ ਛੋਟਾ ਜਿਹਾ ਬੱਚਾ ਛੋਟਾ ਜਿਹਾ 4 ਸਾਲ ਹੋਏਗੇ ਅਬ ਨਵੰਬਰ ਮੈਂ ਨਵੰਬਰ ਮੈਂ ਉਹ ਵੀ कहाँ पर हमें नहीं पता कहाँ कहाँ पर लेके गए हमें नहीं पता कौन से हॉस्पिटल में वो हाँ वो इस वही लेके गए थे हॉस्पिटल वाले जिस हॉस्पिटल से ऑपरेशन चाहिए मेरे बच्चे को भी वो छोटा सा मेरा बेटा वो मम्मी मम्मी कर रहा उसका ऑपरेशन करके कहा मेरी बच्ची को पूछाया क्यों पूछाया जहाँ ऑपरेशन हुआ वहाँ क्यों नहीं किया ठीक है क्यों ऑपरेशन किया जब मेरी बेटी कोई कमी थी उन्होंने कहा सब ठीक है ऑपरेशन हो जाएगा सब ठीक फिर क्या हुआ फिर क्या हुआ आखे लिए। आखे लिए। कल सुबह दस ग्यारह बजे गई मेरी बेटी नहा दो के तैयार हो गए खूब बढ़िया ठीक थी बिल्कुल ऑपरेशन कल शाम को साढ़े सात बजे लेके गए सात बजे लेके गए अंदर साढ़े सात बजे बाहर ले आए का डॉक्टरों ने कहा इसकी हार्ट बीट कम हो रही है हार्ट बीट नहीं चल रही उसे दूसरे हॉस्पिटल में रेफर कर दिया ये हुआ हमें नहीं पता जी और हल लेकर के चले गए मेरे को मैं बोला मैं कहा मैडम तुम चलो साथ कहता हम नहीं जाएंगे मेरा स्टाफ जा रहा साथ में तो, मैं नहीं जाऊंगी थाने तो आयो तो आप क्या चाहते हो हमें इंसाफ मेरी बेटी को इंसाफ चाहिए मेरा वो जरा सा बच्चा मम्मी मम्मी कर रहा है वो रो रहा घर में कहाँ से ला के दू मैं मम्मी मैं दिल्ली से हूँ मेरा नाम सची है मैं दिल्ली से हूँ मेरी बेटी ਮੇਰੀ ਤੈਨੂੰ ਬੇਟੀ ਸੀ ਮੈਨੂੰ ਇਨਸਾਫ ਚਾਹੀਏ ਮੇਰੀ ਬੇਟੀ ਦਾ ਇਹ ਵੀ ਨਹੀਂ ਪਤਾ ਕਹਾਂ ਮੈਂ ਤਾਂ ਸਵੇਰ ਤੋਂ ਢਿੱਕੀ ਵੀ ਨਹੀਂ ਕੋਈ ਜੇ ਹਸਪੀਟਲ ਮੈਂ ਮਾਮਲਾ ਇਦਾਂ ਹੈ ਜੀ ਅਸੀਂ ਕੱਲ ਆਪਣਾ ਟੈਸਟ ਕਰਵਾਉਣ ਗਈ ਸੀਗੀ ਮਾਈਲੇਜ ਦਾ ਉਤੋਂ ਪਹਿਲਾਂ ਵੀ ਟੈਸਟ ਹੋਇਆ ਸੀ ਉਹਦੇ ਵਿੱਚ ਰਿਪੋਰਟ ਜਿਆਦਾ ਆਈ ਸੀਗੀ ਮਾਈਲੇਜ ਟੈਸਟ ਕੱਲ ਫੇਰ ਟੈਸਟ ਹੋਇਆ ਕੱਲ ਸੀਗੀ ਰਿਪੋਰਟ ਨਾਰਮਲ ਇਹਨਾਂ ਨੇ ਕਿਹਾ ਵੀ ਆਪਰੇਸ਼ਨ ਥੋੜਾ ਹੋ ਜਾਏਗਾ ਪੇਸ਼ੈਂਟ ਐਡਮਿਟ ਕਰ ਲਏ ਸੀਗਾ ਠੀਕ ਹੈ ਆਪਣਾ ਪੇ 9:30 ਵਜੇ ਐਡਮਿਟ ਹੋ ਗਏ ਸੀਗੇ ਉਸ ਤੋਂ ਬਾਅਦ ਉਹਨਾਂ ਦੇ ਇੱਕ ਗਲੂਕੋਜ਼ ਦੀ ਡ੍ਰਿਪ ਲੱਗੀ ਸੀ 1 ਵਜੇ ਤੱਕ ਫਿਰ ਉਸ ਤੋਂ ਬਾਅਦ 3-7 ਵਜੇ ਤੱਕ ਫੇਰ ਡ੍ਰਿਪ ਲੱਗੀ 7:30 ਵਜੇ ਤੱਕ ਪੇਸ਼ੈਂਟ ਠੀਕ ਸੀਗਾ ਬਿਲਕੁਲ ਨੋਰਮਲ ਸੀਗਾ ਫਿਰ ਉਸ ਤੋਂ ਬਾਅਦ 7:40 ਦੇ ਵਿੱਚ ਇਹਨਾਂ ਨੇ ਆਪਰੇਸ਼ਨ ਕਰਾਉਣ ਲੈ ਕੇ ਚਲੇ ਗਏ ਫਿਰ ਉਸ ਤੋਂ ਬਾਅਦ 8-5 ਦੇ ਵਿੱਚ ਪੇਸ਼ੈਂਟ ਬਾਹਰ ਆਇਆ ਕੋਈ ਹੋਸ਼ ਨਹੀਂ ਸੀਗਾ ਕੋਈ ਨੋਰਮਲ ਐਵੇਂ ਸੀਗਾ ਬਿਲਕੁਲ ਡੈੱਡ ਸੀਗਾ ਮੈਨੂੰ ਕਹਿੰਦੇ ਪੇਸ਼ੈਂਟ ਦੇ ਇੰਜੈਕਸ਼ਨ ਲੱਗਿਆ ਹੋਇਆ ਠੀਕ ਹੈ ਉਹ ਹੋਸ਼ ਆਉਣ ਨੂੰ 1-2 ਘੰਟੇ ਵੀ ਲੱਗ ਜਾਂਦੇ ਨੇ ਫਿਰ ਮੈਂ 9 ਵਜੇ ਉਹਨਾਂ ਨੂੰ ਕਿਹਾ ਮੈਂ ਕਿ ਪੇਸ਼ੈਂਟ ਕੋਈ ਵੀ ਮੂਵਮੈਂਟ ਨਹੀਂ ਕਰ ਰਿਹਾ ਠੀਕ ਹੈ ਤੁਸੀਂ ਦੇਖੋ ਫਿਰ ਉਹਨਾਂ ਦਾ ਵਾਰਡ ਦਾ ਮੁੰਡਾ ਇੱਕ ਆਇਆ ਉਹਨੇ ਚੈੱਕ ਕੀਤਾ ਕਹਿੰਦਾ ਮੈਂ ਡਾਕਟਰ ਸਾਹਿਬ ਨੂੰ ਬੁਲਾ ਕੇ ਲੈ ਕੇ ਜਾਂਦਾ ਉਹ ਡਾਕਟਰ ਨੂੰ ਬੁਲਾ ਕੇ ਲੈ ਕੇ ਆਇਆ 9:30 ਵਜੇ ਤੱਕ ਉਹਨਾਂ ਨੇ ਕੀ ਕੀਤਾ ਮੈਨੂੰ ਨਹੀਂ ਪਤਾ ਫਿਰ ਉਹ ਮੈਨੂੰ ਕਹਿੰਦੇ ਵੀ ਇਹਨਾਂ ਨੂੰ ਦੂਸਰਾ ਹਸਪੀਟਲ ਲੈ ਕੇ ਜਾਣਗੇ ਮੈਂ ਕਿਉਂ ਲੈ ਕੇ ਜਾਣਗੇ ਕਹਿੰਦੇ ਇਹਨਾਂ ਦੀ ਜੋ ਨਬਜ਼ ਹੈ ਉਹ ਚੱਲ ਨਹੀਂ ਰਹੀ ਥੋੜੀ ਥੋੜੀ ਸਲੋ ਚੱਲ ਰਹੀ ਹੈ ਹਸਪੀਟਲ ਲੈ ਕੇ ਜਾਵਾਂਗੇ ਮੈਨੂੰ ਤੁਹਾਨੂੰ ਕਦ ਪਤਾ ਲੱਗਿਆ ਵੀ ਉਹ ਡੈੱਡ ਹੋ ਗਿਆ ਮੈਨੂੰ ਸਰ 9 ਵਜੇ ਪਤਾ ਲੱਗਿਆ ਜਿਸ ਟਾਈਮ ਮੈਨੂੰ ਇਹਨਾਂ ਨੇ ਕਿਹਾ ਸੀ ਇਹ ਘੰਟੇ ਤੱਕ ਤੁਸੀਂ ਮੂਵਮੈਂਟ ਹੋਊਗੀ ਤੁਹਾਨੂੰ ਪਤਾ ਲੱਗ ਜਾਊਗਾ ਮੈਂ ਘੰਟੇ ਬਾਅਦ ਉਹਨਾਂ ਨੇ ਚੈੱਕ ਕੀਤਾ ਕੋਈ ਮੂਵਮੈਂਟ ਨਹੀਂ ਸੀ ਕਿ ਫਿਰ ਮੈਂ ਜਦ ਇਹਨਾਂ ਦੇ ਸਟਾਫ ਨੂੰ ਬੁਲਾਇਆ ਇਹਨਾਂ ਨੇ ਸਟਾਫ ਨੇ ਚੈੱਕ ਕੀਤਾ ਫਿਰ ਇਹਨਾਂ ਨੇ ਸਟਾਫ ਨੇ ਡਾਕਟਰ ਨੂੰ ਬੁਲਾਇਆ ਆਪਣੇ ਡਾਕਟਰ ਨੇ ਸਾਰਾ ਕਾਰਵਾਈ ਕੀਤੀ ਉਹਨਾਂ ਦੇ ਕੁਝ ਸਮਝ ਨਹੀਂ ਲੱਗਿਆ ਫਿਰ ਉਹਨਾਂ ਨੇ ਦੂਸਰੇ ਹਸਪੀਟਲ ਦੇ ਵਿੱਚ ਐਡਮਿਟ ਕਰਤਾ ਨਾਲੇ ਮੈਨੂੰ ਦੱਸਿਆ ਵੀ ਨਹੀਂ ਨਾ ਕੋਈ ਲਿਖਤ ਦੇ ਦੱਸਿਆ ਮੈਨੂੰ ਕਿ ਵੀ ਤੁਹਾਨੂੰ ਆਹ ਹਸਪੀਟਲ 'ਚ ਲੈ ਕੇ ਜਾਣਾ ਐਮਬੂਲੈਂਸ ਉਹਨਾਂ ਨੇ ਕਰਾਈ ਐਮਬੂਲੈਂਸ ਕਰਾ ਕੇ ਚੱਕ ਦਿੱਤਾ ਉਹਨਾਂ ਨੂੰ ਦੱਸਤਾ ਕਿ ਤੁਹਾਡਾ ਪੇਂਸ਼ਨ ਨਹੀਂ ਹੈਗਾ ਇਹਨਾਂ ਦੇ ਜਿਹੜੇ ਬੰਦੇ ਆਏ ਸੀਗੇ ਤਿੰਨ ਚਾਰ ਮੈਂ ਆਏ ਸੀਗੇ ਉਹ ਜਦ ਇਹ ਗੱਲ ਸੁਣ ਕੇ ਡਾਕਟਰ ਨਾਲ ਗੱਲ ਹੋਈ ਜਦੇ ਉੱਥੋਂ ਨਿਕਲ ਗਏ ਉਹ ਚਾਹਲ ਆਪਰੇਸ਼ਨ ਕਰਾਇਆ ਸੀ ਪਿੱਤੇ ਦਾ ਆਪਰੇਸ਼ਨ ਕਰਵਾਏ ਸੀਗੇ ਜਿਸੀਂ ਨੇ ਪੱਥਰੀ ਦਾ ਠੀਕ ਹੈ ਪਿੱਤੇ ਦਾ ਆਪਰੇਸ਼ਨ ਡਾਕਟਰ ਨਾਲ ਮੇਰੀ ਗੱਲ ਹੋਈ ਜੀ ਕਹਿੰਦੇ ਨੋਰਮਲ ਆਪਰੇਸ਼ਨ ਹੋ ਗਿਆ ਠੀਕ ਹੈ ਕੋਈ ਦਿੱਕਤ ਨਹੀਂ ਹੈ ਠੀਕ ਹੈ ਇਹਨਾਂ ਨੂੰ ਆਪਰੇਸ਼ਨ ਯਾਨੀ ਕਿ ਆਪਣਾ ਉਹ ਆ ਜਾਗਾ ਹੋਸ਼ ਆ ਜਾਗਾ ਘੰਟੇ ਤੱਕ ਇਹ ਤਨੂ ਨਾਮ ਦੀ ਲੇਡੀ ਸੀਗੀ ਉਮਰ 23 ਸਾਲ ਦੀ ਸੀਗੀ ਕੱਲ ਉਹ ਆਪਣੇ ਪਿੱਤੇ ਦੀ ਪੱਥਰੀ ਦਾ ਆਪਰੇਸ਼ਨ ਕਰਾਉਣ ਵਾਸਤੇ ਆਏ ਸੀਗੇ ਆਪਰੇਸ਼ਨ ਤੋਂ ਬਾਅਦ ਉਹਨੂੰ ਬਾਅਦ ਚ ਹੋਸ਼ ਨਹੀਂ ਆਏ ਉਹ ਆਪਣੇ ਲਵਾਸਾ ਹਸਪੀਟਲ ਲੈ ਗਏ ਉੱਥੇ ਡੈੱਡ ਡਿਕਲੇਅਰ ਕਰ ਦਿੱਤਾ ਸੀਗਾ ਅਸੀਂ ਉਹਨਾਂ ਦੇ ਵਾਰਸਾਂ ਦੇ ਬਿਆਨ ਹਾਸਲ ਕਰਕੇ ਪੋਸਟ ਮਾਰਨਮ ਕਰਨ ਵਾਸਤੇ ਭੇਜਿਆ ਸੀ ਉਹਨਾਂ ਸਟਾਫ ਦੇ ਡਾਕਟਰਾਂ ਦਾ ਰਿਪੋਰਟ ਬਣਾਇਆ ਜਾ ਰਿਹਾ ਜੋ ਵੀ ਪੋਸਟਮਾਨੀ ਰਿਪੋਰਟ ਆਉਗੀ ਉਹਦੇ ਹਿਸਾਬ ਨਾਲ ਬੰਦੀਕਾਰ ਹੋਏ ਕਿਤੇ ਜਾ